ਲੋਕਾਂ ਦੇ ਵਿੱਚ ਹਾਹਾਕਾਰ ਮੱਚ ਗਈ ਜੀ। ਦੇਖੋ ਲੋਕ ਕਿਵੇਂ ਇਕੱਠੇ ਹੋਣੇ ਹੋ ਗਏ ਸ਼ੁਰੂ ਹੋ ਗਏ।
ਇਹਦੀ ਸਪਲਾਈ ਛੱਡ ਦਿੰਦੇ ਤਾਂ ਪਿੰਡ ਭੋਤਨਿਆਂ ਦਾ ਪੂਰੇ ਪਿੰਡ ਦਾ ਕੀ ਹਸਰ ਹੁੰਦਾ।
ਇਹ ਕੋਈ ਸਾਰਾ ਪਿੰਡ ਵੀ ਮਰ ਸਕਦਾ।
ਹਾਂਜੀ,
ਮੈਨੂੰ ਜੱਜਮੈਂਟ ਹੋਈ ਵੀ ਇਹਦੇ ਵਿੱਚ ਹੋ ਸਕਦਾ ਕੋਈ ਸ਼ਰਾਰਤੀ ਅਨਸਰਾਂ ਨੇ ਜ਼ਹਿਰ ਮਿਲਾਉਣ ਦੀ ਕੋਸ਼ਿਸ਼ ਕਰੀ ਹੋਵੇ। ਮੰਨ ਲਓ
ਪਰ ਕਹਿੰਦੇ ਹੁੰਦੇ ਨੇ ਕਿ ਮਾਰਨ ਵਾਲੇ ਨੂੰ ਬਚਾਉਣ ਵਾਲਾ ਵੱਡਾ ਹੁੰਦਾ ਗਾ। ਰੱਬ ਨਾ ਕਰਦਾ ਕਿ ਇਹ ਘਟਨਾ ਥੋੜੀ ਦੇਰੀ ਹੋ ਜਾਂਦੀ ਸੰਭਲ।
ਇਹ ਹੈ ਤਾਂ ਗਲਤ ਬੰਦਿਆਂ ਦੀ ਕੰਮ ਆ ਜੀ ਇਹ।
ਹਾਂਜੀ,
ਟੁੱਟੀ ਪਈ ਸੀਗੀ ਜਿੱਥੋਂ ਦੀ ਮੈਂ ਲਿਕੁਇਡ ਪਾ ਕੇ ਪਾਣੀ ਪਿੰਡ ਸੱਟਦਾ ਦਵਾਈ ਦੇ ਵਿੱਚ।
ਵਾਹਿਗੁਰੂ ਦੀ ਕਿਰਪਾ ਬਚਤ ਰਹਿ ਗਈ ਜੀ। ਚਲੋ ਅੱਗੇ
ਕਿ ਜੇਕਰ ਅੱਜ ਇਹ ਥੋੜੀ ਜਿਹੀ ਅਣਗਹਿਲੀ ਕਰ ਜਾਂਦੇ। Janta di awaz ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਭੋਤਨਾ ਵਾਟਰ ਵਰਕਸ ਦੇ ਕੋਲੇ। ਇੱਥੇ ਲੌਸਮੈਂਟ ਹੋਈ ਸੀਗੀ ਕਿ ਇੱਥੇ ਜਿਹੜੀ ਵਾਟਰ ਵਰਕਸ ਦਾ ਪਾਣੀ ਹੈ ਵੀ ਉਹਦੇ ਵਿੱਚ ਕਿਸੇ ਨੇ ਜ਼ਹਿਰ ਮਿਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ ਜਿਨ੍ਹਾਂ ਦੀ ਡਿਊਟੀ ਹੈ ਇੱਥੇ, ਉਹ ਵੀ ਸਾਡੇ ਨਾਲ ਵੀਰ ਮੌਜੂਦ ਹੈ। ਗੱਲਬਾਤ ਕਰਦੇ ਹਾਂ ਕਿ ਪੂਰੀ ਘਟਨਾ ਕੀ ਘਟੀ ਹੈ। ਹਾਂਜੀ ਵੀਰੇ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਜਸਵੀਰ ਸਿੰਘ, ਪਿੰਡ ਭੋਤਨਾ।
ਜਸਵੀਰ ਸਿੰਘ, ਕੀ ਗੱਲ ਹੋਈ ਸੀਗੀ?
ਗੱਲ ਕੁਛ ਨਹੀਂ ਹੋਈ ਜੀ। ਰਾਤ ਮੈਂ ਇੱਥੇ ਸਾਢੇ ਗਿਆਰਾਂ ਵਜੇ ਪਾਣੀ ਭਰ ਕੇ, ਟੈਂਕੀ ਭਰ ਕੇ ਮੈਂ ਘਰੇ ਗਿਆ ਰਾਤ। ਸਾਢੇ ਗਿਆਰਾਂ ਵਜੇ ਤੋਂ ਬਾਅਦ ਜਦੋਂ ਸੁਬਾਹ ਆ ਕੇ ਦੇਖਿਆ ਤੇ ਉਹ ਚੀਜ਼ ਟੁੱਟੀ ਪਈ ਸੀਗੀ ਜਿੱਥੋਂ ਦੀ ਮੈਂ ਲਿਕੁਇਡ ਪਾ ਕੇ ਪਾਣੀ ਪਿੰਡ ਸੱਟਦਾ ਦਵਾਈ ਦੇ ਵਿੱਚ। ਉਦੋਂ ਬਾਅਦ ਕੀ ਹੋਇਆ, ਜਦੋਂ ਮੈਂ ਆ ਕੇ ਦੇਖਿਆ ਮੈਨੂੰ ਜੱਜਮੈਂਟ ਹੋਈ ਵੀ ਇਹਦੇ ਵਿੱਚ ਹੋ ਸਕਦਾ ਕੋਈ ਸ਼ਰਾਰਤੀ ਅਨਸਰਾਂ ਨੇ ਜ਼ਹਿਰ ਮਿਲਾਉਣ ਦੀ ਕੋਸ਼ਿਸ਼ ਕਰੀ ਹੋਵੇ। ਮੈਂ ਲੌਸਮੈਂਟ ਕਰਵਾਈ ਆ, ਲੌਸਮੈਂਟ ਕਰਵਾ ਕੇ ਮੈਂ ਪਿੰਡ ਵਾਸੀ ਇਕੱਠੇ ਕਰਿਆ ਆਪਦੇ ਸਾਰੇ, ਇਹਨਾਂ ਦੇ ਸਾਰਿਆਂ ਦੇ ਧਿਆਨ ਦੇ ਵਿੱਚ ਲੈ ਕੇ ਆਂਦਾ ਵੀ ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ ਤਾਂ ਇਹਦੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ। ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਆ ਲੋਕ ਮੈਨੂੰ ਖਿੱਚੀ ਫਿਰਨਗੇ ਇੱਥੇ ਵੀ ਤੂੰ ਪਾਣੀ ਦੇ ਵਿੱਚ ਦੱਸੋ ਕੀ ਪਾਇਆ। ਠੀਕ ਹੈ ਜੀ।
ਜਦ ਮੌਕੇ ਡਿਊਟੀ ਕਰਦੇ ਆ ਪੂਰੀ ਜ਼ਿੰਮੇਵਾਰੀ ਤੁਹਾਡੀ ਹੀ ਹੈ, ਕਿਉਂਕਿ ਤੁਹਾਨੂੰ ਇੱਕ ਪੂਰੇ ਭਰੋਸੇਯੋਗ ਰੱਖਿਆ ਗਿਆ ਹਨਾ, ਕਿਉਂਕਿ ਜੋ ਜਿਹੜਾ ਮੌਕੇ ਦਾ ਮੁਲਾਜ਼ਮ ਹੁੰਦਾ ਤਾਂ ਸਿਰਫ ਉਹਨੂੰ ਹੀ ਕਿਹਾ ਜਾਂਦਾ ਹੈਗਾ ਜੀ।
ਸਰ ਗੱਲ ਚੀਜ਼ ਇਹ ਜੀ, ਦੇਖੋ ਜ਼ਿੰਮੇਵਾਰੀ ਤਾਂ ਹੈਗੀ ਜੀ, ਮੇਰੀ ਜ਼ਿੰਮੇਵਾਰੀ ਸੀ ਤਾਂ ਹੀ ਤਾਂ ਪਿੰਡ ਵਾਸੀ ਇਕੱਠੇ ਕਰਿਆ ਮੈਂ। ਪਿੰਡ ਵਾਸੀ ਇਕੱਠੇ ਕਰਕੇ ਇਹਨਾਂ ਦੇ ਧਿਆਨ ਦੇ ਵਿੱਚ ਲੈ ਕੇ ਆਂਦੀ ਆ ਲੋਕਾਂ ਦੀ ਇਹ ਗੱਲ। ਮੈਂ ਹੁਣ ਇਹਨਾਂ ਦੇ ਕੋਲ ਮੈਂ ਆਪਦਾ ਮੁੱਦਾ ਰੱਖਿਆ ਵੀ ਦੱਸੋ ਹੁਣ ਇਹਦਾ ਕੀ ਹੱਲ ਕਰਿਆ ਜਾਵੇ। ਦੇਖੋ ਰਾਤ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰ ਜਾਂਦਾ, ਇਹਦੇ ਵਿੱਚ ਦੱਸੋ ਫਿਰ ਕਿਹਦਾ ਕਸੂਰ ਹੈ ਜੀ? ਨਾ ਲੋਕਾਂ ਦਾ ਕਸੂਰ ਹੈ ਨਾ ਮੇਰਾ ਕਸੂਰ ਹੈ, ਕਿਉਂਕਿ ਮੈਂ ਤਾਂ ਰਾਤ ਸਾਢੇ ਗਿਆਰਾਂ ਵਜੇ ਟੈਂਕੀ ਭਰ ਕੇ ਆਪਦੇ ਘਰ ਚਲਾ ਗਿਆ ਸੀ।
ਤੁਸੀਂ ਡਿਊਟੀ ਕਰਦੇ ਕਿੰਨੇ ਤੋਂ ਕਿੰਨਾ ਟਾਈਮ ਕਰਦੇ ਹੋ?
ਮੈਂ ਸੁਬਾਹ ਕਰਦਾ ਜੀ ਛੇ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵੀ ਵੱਜ ਜਾਂਦੇ, ਬਾਰਾਂ ਤੱਕ ਕਰਦਾ, ਰਾਤ ਦੇ ਬਾਰਾਂ ਵਜੇ ਤੱਕ ਡਿਊਟੀ ਕਰਦਾ ਜੀ।
ਉਸ ਤੋਂ ਬਾਅਦ ਮਤਲਬ ਕੋਈ ਇੱਥੇ ਹੁੰਦਾ ਜਾਂ ਕਿ ਨਹੀਂ ਹੁੰਦਾ ਜੀ?
ਨਹੀਂ, ਬਾਰਾਂ ਵਜੇ ਤੋਂ ਬਾਅਦ ਇੱਥੇ ਕੋਈ ਨਹੀਂ ਹੁੰਦਾ ਜੀ।
ਜਿਵੇਂ ਇੱਥੇ ਇਹ ਘਟਨਾ ਘਟ ਸਕਦੀ, ਤੁਸੀਂ ਦੇਖਿਆ ਹਨਾ, ਅੱਜ ਤਾਂ ਤੁਸੀਂ ਇਹ ਚੀਜ਼ ਦਾ ਬਚਾਅ ਕਰ ਲਿਆ, ਜੇਕਰ ਇਸੇ ਤਰ੍ਹਾਂ ਬਾਰਾਂ ਵਜੇ ਤੋਂ ਬਾਅਦ ਫਿਰ ਵੀ ਕੋਈ ਅਕਸਰ ਆ ਕੇ ਕੋਈ ਵੀ ਸ਼ਰਾਰਤੀ ਅਨਸਰ ਆ ਕੇ ਇਸ ਤਰ੍ਹਾਂ ਕਰਦਾ ਤਾਂ ਫਿਰ ਪੂਰੇ ਪਿੰਡ ਨੂੰ ਜਿਹਦਾ ਖਨਾਜਾ ਭੁਗਤਣਾ ਪੈ ਸਕਦਾ ਹੈ ਜੀ?
ਹਾਂ, ਭੁਗਤਣਾ ਪੈ ਸਕਦਾ, ਬਿਲਕੁਲ ਭੁਗਤਣਾ ਪੈ ਸਕਦਾ ਜੀ। ਦੇਖੋ ਚਾਰ ਦੀਵਾਰੀਆਂ ਦੇਖੋ ਜੀ ਕਿੰਨੀਆਂ ਨੀਵੀਆਂ ਨੇ, ਇੱਥੇ ਕੋਈ ਸੇਫਟੀ ਨਹੀਂ ਹੈਗੀ। ਚਾਰ ਦੀਵਾਰੀਆਂ ਉੱਚੀਆਂ ਹੋ ਜਾਣ, ਇੱਕ ਅੱਧਾ ਇੱਥੇ ਕਮਰਾ ਪੈ ਜਾਏ ਜੀ ਬੈਠਣ ਵਾਸਤੇ, ਉਧਰੋਂ ਗੇਟ ਲੱਗ ਜੇ, ਫਿਰ ਹੋ ਸਕਦਾ ਇਹ ਚੀਜ਼ ਦੀ ਸੇਫਟੀ ਹੋ ਸਕਦੀ ਹੈ ਜੀ।
ਕੈਮਰੇ ਲੱਗੇ ਨੇ ਇੱਥੇ?
ਨਹੀਂ, ਕੈਮਰਾ ਕੋਈ ਨਹੀਂ ਹੈਗਾ ਜੀ। ਕੈਮਰਾ ਕੋਈ ਨਹੀਂ ਹੈਗਾ ਇੱਥੇ।
ਅੱਛਾ, ਜਦੋਂ ਤੁਸੀਂ ਲੌਸਮੈਂਟ ਕਰਾਈ ਹੈ ਤਾਂ ਪੂਰੇ ਪਿੰਡ ਵਿੱਚ ਕਿੱਦਾਂ ਦਾ ਮਾਹੌਲ ਬਣਿਆ ਜੀ ਉਦੋਂ?
ਲੋਕਾਂ ਦੇ ਵਿੱਚ ਹਾਹਾਕਾਰ ਮੱਚ ਗਈ ਜੀ। ਦੇਖੋ ਲੋਕ ਕਿਵੇਂ ਇਕੱਠੇ ਹੋਣੇ ਹੋ ਗਏ ਸ਼ੁਰੂ ਹੋ ਗਏ। ਇਹ ਹਰ ਇੱਕ ਸਾਰੇ ਭੈਣ ਭਾਈਆਂ ਦੇ ਵਿੱਚ ਇਸ ਗੱਲ ਦਾ ਪੂਰਾ ਅਫਸੋਸ ਆ, ਇਸ ਗੱਲ ਦਾ ਗੁੱਸਾ ਵੀ ਹੈ ਜੀ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਜਿਹੜੇ ਇਹ ਚੀਜ਼ ਹੋ ਸਕਦੀ ਸੀ ਪਰ ਹੋਣਾ ਨਹੀਂ ਚਾਹੀਦਾ ਪਿੰਡ ਵਾਸੀ, ਕਿਉਂਕਿ ਸਾਡਾ ਪਿੰਡ ਸਾਰਾ ਇਹ ਵਧੀਆ ਥਵਾਕ ਨਾਲ ਰਹਿੰਦਾ ਜੀ ਇੱਕ ਆ ਸਾਰੇ ਪਿੰਡ 'ਚ, ਕੋਈ ਇਸ ਤਰ੍ਹਾਂ ਦੇ ਮਾਹੌਲ ਵਾਲੇ ਕੋਈ ਗੱਲ ਹੈ ਨਹੀਂ, ਪਰ ਫਿਰ ਵੀ ਕੋਈ ਸ਼ਰਾਰਤੀ ਅਨਸਰ ਹੈਗੇ ਜੀ ਵਿੱਚ ਜਿਹੜੇ ਕੰਮਾਂ ਤੋਂ ਬਾਜ਼ ਨਹੀਂ ਆਉਂਦੇ।
ਤਾਰਾਂ ਵੀ ਕੱਟੀ ਗਈਆਂ ਇੱਥੋਂ?
ਨਹੀਂ, ਤਾਰਾਂ ਕੋਈ ਨਹੀਂ ਕੱਟੀ ਗਈ ਸਰ, ਇਹੀ ਇਹ ਜੀ ਤਾਰਾਂ ਕੋਈ ਨਹੀਂ ਕੱਟੀਆਂ ਗਈਆਂ, ਤਾਰਾਂ ਬਿਲਕੁਲ ਸਹੀ ਹੈ ਜੀ। ਦੇਖੋ ਤਾਰਾਂ ਦਾ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ, ਬਸ ਇਹੀ ਹੈ ਇਕੱਲੀ ਜ਼ਹਿਰ ਮਿਲਾਉਣ ਦੀ ਕੋਸ਼ਿਸ਼ ਕਰੀ ਹੈ ਲੋਕਾਂ ਨੇ।
ਤੁਸੀਂ ਦੇਖਿਆ ਜੀ ਕਿ ਨਹੀਂ?
ਨਹੀਂ ਸਰ, ਨਹੀਂ ਦੇਖਿਆ ਜੀ, ਦੇਖਿਆ ਕੋਈ ਨਹੀਂ ਸਰ। ਇਹੀ ਫਿਰ ਹੋ ਸਕਦਾ ਜੀ, ਦੇਖੋ ਸਿਰਫ ਸੌ ਗ੍ਰਾਮ ਦੀ ਚੀਜ਼ ਆ ਉਹ, ਉਹ ਲਿਆਈ ਜਾ ਕੇ। ਆਹ ਦੇਖੋ ਜੀ, ਇਹਨੂੰ ਇਹਨੂੰ ਆਹ ਚੀਜ਼ ਨੂੰ ਭੰਨ ਰਹੇ ਸੀਗੇ, ਉੱਤੋਂ ਖੁੱਲੀ ਨਹੀਂ ਗਈ ਇਹ, ਇਹ ਖੁੱਲੀ ਨਹੀਂ, ਉਦੋਂ ਬਾਅਦ ਉੱਤੇ ਐਂ ਪਈ ਆ ਉਹਦੇ ਆ ਕੇ।
ਹਾਂਜੀ,
ਜਦੋਂ ਮੈਂ ਸੁਬਾਹ ਆ ਕੇ ਦੇਖੀ ਆ ਤਾਂ ਮੈਨੂੰ ਪੂਰਾ ਯਕੀਨ ਹੋ ਗਿਆ ਵੀ ਇਹ ਜ਼ਹਿਰ ਮਿਲਾਉਣ ਦੀ ਕੋਸ਼ਿਸ਼ ਆ ਸਰ। ਦੇਖੋ ਜੀ, ਸੌ ਡੇਢ ਸੌ ਗ੍ਰਾਮ ਦੀ ਚੀਜ਼ ਆ, ਇਹ ਤਾਂ ਕਿਸੇ ਨੇ ਕੀ ਚੋਰੀ ਕਰਕੇ ਲੈ ਕੇ ਜਾਣੀ ਆ।
ਇਹਦੇ ਉੱਤੇ ਨਿਸ਼ਾਨ ਵੀ ਲੱਗੇ ਹੋਏ ਨੇ ਜੀ ਹਥੌੜੀ ਦੇ।
ਇਹ ਨਿਸ਼ਾਨ ਹੈਗੇ ਜੀ, ਥੌੜੀ ਦੇ ਨਿਸ਼ਾਨ ਆ ਜੀ, ਆਹ ਦੇਖੋ ਥੌੜਿਆਂ ਦੇ ਨਿਸ਼ਾਨ ਆ, ਇੱਧਰ ਵੀ ਦੇਖੋ ਰੰਗ ਲਿਖਿਆ ਪਿਆ। ਇਹ ਤੋਂ ਅੰਦਾਜ਼ਾ ਲੱਗਦਾ ਜੀ ਵੀ ਇਹ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸੀ, ਇਹਦੇ ਵਿੱਚ ਕੁਛ ਨਾ ਕੁਛ ਪਾ ਸਕਦੇ ਸੀਗੇ ਉਹ, ਪਰ ਪਾਇਆ ਨਹੀਂ ਉਹਨਾਂ ਨੇ। ਉਹਨਾਂ ਦੀ ਜਿਹੜੀ ਸਕੀਮ ਸੀ ਉਹ ਕਾਮਯਾਬ ਨਹੀਂ ਹੋਈ ਸਰ।
ਤੁਹਾਨੂੰ ਕੀ ਲੱਗਦਾ ਜਿਹੜੇ ਤੁਹਾਡੇ ਸ਼ਰਾਰਤੀ ਅਨਸਰ ਤੁਹਾਡੇ ਪਿੰਡ ਤੋਂ ਹੋ ਸਕਦਾ, ਬਾਹਰੋਂ ਹੋ ਸਕਦਾ ਜੀ?
ਸਰ ਇਹ ਪਿੰਡ 'ਚੋਂ ਵੀ ਹੋ ਸਕਦੇ ਆ, ਬਾਹਰੋਂ ਵੀ ਹੋ ਸਕਦੇ ਆ ਜੀ, ਦੋਨੇ ਗੱਲਾਂ ਹੀ ਹੋ ਸਕਦੀਆਂ। ਵੈਸੇ ਬਾਹਰੋਂ ਤਾਂ ਨਹੀਂ ਹੋ ਸਕਦੇ, ਜ਼ਿਆਦਾਤਰ ਪਿੰਡ ਦੇ ਹੀ ਹੋ ਸਕਦੀ ਹੈ ਇਹ ਗੱਲ। ਜਾਂ ਪਿੰਡ ਦੇ ਭੇਤੀ ਬੰਦੇ ਨੂੰ ਪਤਾ ਹੁੰਦਾ ਵੀ ਕਿਹੜੀ ਚੀਜ਼ ਕਿੱਥੇ ਆ ਜਾਂ ਕਿੰਨੇ ਵਜੇ ਤੱਕ ਇੱਥੇ ਰਹਿੰਦੇ ਨੇ ਇਹ, ਕਦੋਂ ਘਰੇ ਜਾਂਦੇ ਆ, ਕਿੰਨਾ ਟਾਈਮ ਇੱਥੇ ਲੋਕ ਫਿਰਦੇ ਆਲੇ ਦੁਆਲੇ, ਕਦੋਂ ਇਹ ਜਿਹੜਾ ਇੱਥੋਂ ਦਾ ਉਹ ਜਮਾਂ ਵਿਹਲਾ ਹੋ ਜਾਂਦਾ ਸਿਸਟਮ ਇੱਥੋਂ। ਉਦੋਂ ਬਾਅਦ ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਬਾਅਦ ਦੀ ਗੱਲ ਹੈ ਜੀ, ਸਾਢੇ ਗਿਆਰਾਂ ਵਜੇ ਤਾਂ ਮੈਂ ਗਿਆ ਇੱਥੋਂ ਡਿਊਟੀ ਕਰਕੇ ਰਾਤ ਨੂੰ।
ਇਹਦੇ ਪ੍ਰਤੀ ਤੁਸੀਂ ਕੋਈ ਪੁਲਿਸ ਵਿੱਚ ਐਫ ਆਈ ਦਰਜ ਕਰਾਈ ਕਿ ਨਹੀਂ ਕਰਾਈ?
ਨਹੀਂ ਸਰ, ਕਰਵਾਉਣੀ ਹੈ ਜੀ, ਹੁਣ ਕਰਵਾਈ ਨਹੀਂ ਹਲੇ, ਸਰਪੰਚ ਸਾਹਿਬ ਵਿਹਲੇ ਨਹੀਂ ਸੀ, ਕਰਵਾਉਂਗਾ ਜੀ ਹੁਣ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਜੀ, ਪਿੰਡ ਵਾਸੀਆਂ ਨੂੰ ਨਾਲ ਲੈ ਕੇ ਫਿਰ ਐਫ ਆਈ ਆਰ ਦਰਜ ਕਰਵਾਵਾਂਗੇ ਜੀ।
ਠੀਕ ਹੈ ਜੀ, ਥੋੜਾ ਵੀਰੇ ਅੱਗੇ ਨੂੰ ਹੋ ਜਾ। ਇਹ ਸੀਗੇ ਸਾਡੇ ਨਾਲ ਉਹ ਮੁਲਾਜ਼ਮ ਜਿਹੜੇ ਇੱਥੇ ਡਿਊਟੀ ਕਰਦੇ ਨੇ। ਗੱਲਬਾਤ ਕਰਦੇ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਵਰਕਰ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ। ਹਾਂਜੀ,
ਦੇਖੋ ਰਾਜੀ ਵੀਰ, ਪਤਾ ਕੀ ਗੱਲ ਹੈ, ਇੱਕ ਤਾਂ ਸਾਡੀ ਬਿਲਡਿੰਗ ਦਾ ਬਹੁਤ ਟਾਈਮ ਦਾ ਮੁੱਦਾ ਜੀ ਇਹ, ਜਿੱਥੇ ਹੁਣ ਰੂਮ ਬਣਿਆ ਹੋਵੇ ਤਾਂ ਬੰਦਾ ਇੱਥੇ ਪਵੇ। ਹੁਣ ਤੁਸੀਂ ਦੇਖ ਹੀ ਲਓ, ਕੈਮਰਾ ਇੱਕ ਵਾਰੀ ਦਿਖਾ ਵੀ ਦਿਓ, ਆਹ ਦੇਖ ਲਓ ਕੀ ਹਾ ਹਾਲਤ ਆ ਜੀ ਇਸ ਚੀਜ਼ ਦੀ। ਇਹਦੇ ਵਿੱਚ ਅਸੀਂ ਪਹਿਲਾਂ ਵੀ ਇੱਕ ਵਾਰੀ ਧਿਆਨ 'ਚ ਲਿਆਂਦਾ ਵੀ ਸਾਨੂੰ ਇੱਥੇ ਵਧੀਆ ਬਿਲਡਿੰਗ ਪਾ ਕੇ ਕਮਰਾ ਪਾ ਕੇ ਦਿੱਤਾ ਜਾਵੇ, ਸੋ ਜਿਹੜਾ ਜਿਹੜਾ ਬੰਦੇ ਇੱਥੇ ਡਿਊਟੀ ਹੈਗੀ ਉੱਥੇ ਰਹਿ ਸਕੇ। ਜਦੋਂ ਉਹ ਬੰਦਾ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਚਲਿਆ ਜਾਂਦਾ, ਇਹੋ ਜਿਹੀ ਘਟਨਾ ਵਾਪਰਦੀ ਹੈ। ਜੇ ਕਿਤੇ ਅਣਗਹਿਲੀ ਇਹੋ ਜਿਹੀ ਕੋਈ ਹੋ ਜਾਂਦੀ, ਬੰਦਾ ਕੋਈ ਗਲਤ ਕੰਮ ਕਰ ਜਾਂਦਾ, ਸਾਰੇ ਪਿੰਡ ਨੂੰ ਖਮਿਆਜਾ ਭੁਗਤਣਾ ਪੈਂਦਾ। ਸੋ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ, ਅਸੀਂ ਐਸ ਐਚ ਓ ਨਾਲ ਵੀ ਸਾਡੀ ਗੱਲ ਹੋਈ ਹੈਗੀ, ਅਸੀਂ ਜਾ ਵੀ ਰਹੇ ਹਾਂ ਉਹਨਾਂ ਕੋਲੇ, ਲਿਖਾ ਵੀ ਰਹੇ ਹਾਂ, ਉਹ ਕੋਲੇ ਵੀ ਧਿਆਨ 'ਚ ਲਿਆਤਾ ਉਹਨਾਂ ਦੇ ਅਸੀਂ। ਅਤੇ ਦੂਜਾ ਸਾਡੇ ਤੁਹਾਨੂੰ ਪਤਾ ਵੀ ਕੇਬਲਾਂ ਕਿੰਨੀਆਂ ਚੋਰੀ ਹੋਈ ਜਾਂਦੀਆਂ ਰਾਤ ਦੀਆਂ, ਅਸੀਂ ਉਹ ਮੁੱਦੇ 'ਤੇ ਵੀ ਇਕੱਠੇ ਹੋਏ ਹਾਂ ਵੀ ਤੀਜਾ ਦਿਨ ਲਗਾਤਾਰ ਆ ਜਿਹੜਾ ਸਾਡੇ ਪਿੰਡ ਚੋਰੀਆਂ ਹੋ ਰਹੀਆਂ ਨੇ। ਸੋ ਅਸੀਂ ਇਸ ਮੁੱਦੇ ਦੇ ਉੱਤੇ ਇਸ ਟਾਈਮ ਐਸ ਐਚ ਓ ਨੂੰ ਮਿਲ ਰਹੇ ਹਾਂ।
ਅਸਾਂ ਕੁਲਦੀਪ ਜੀ ਗੱਲ ਕਰਦੇ ਹਾਂ, ਜਿਹੜਾ ਟੂਟੀ ਦਾ ਪਾਣੀ ਆ ਤਕਰੀਬਨ ਨੜਿਨਵੇਂ ਪਰਸੈਂਟ ਹਰ ਘਰ 'ਚ ਪਾਣੀ ਜਾਂਦਾ ਹੈ ਨਾ, ਬੱਚਿਆਂ ਤੋਂ ਲੈ ਕੇ ਡੰਗਰ ਵੱਛਿਆਂ ਤੋਂ ਲੈ ਕੇ ਖਾਣ ਪੀਣ ਤੋਂ ਲੈ ਕੇ ਮਤਲਬ ਹਰ ਥਾਂ ਦੇ ਵਿੱਚ ਜਿਹੜਾ ਪਾਣੀ ਵਰਤਿਆ ਜਾਂਦਾ।
ਹਾਂ ਹਾਂ ਹਰ ਘਰ 'ਚ ਜਾਂਦਾ। ਹਾਂਜੀ ਹਾਂਜੀ ਹਾਂਜੀ,
ਰੱਬ ਨਾ ਕਰਦਾ ਕਿ ਇਹ ਘਟਨਾ ਥੋੜ੍ਹੀ ਦੇਰੀ ਹੋ ਜਾਂਦੀ ਸੰਭਲ ਦੇ ਵਿੱਚ, ਜੇਕਰ ਇਹ ਪਾਣੀ ਛੱਡਿਆ ਜਾਂਦਾ ਤਾਂ ਤੁਹਾਡੇ ਪਿੰਡ ਭੋਤਨਾ ਦੇ ਪੂਰੇ ਪਰਿਵਾਰ ਦੇ ਕੀ ਹਾਲਾਤ ਹੁੰਦੇ?
ਬਹੁਤ ਵੱਡਾ ਬਹੁਤ ਵੱਡੇ ਨੁਕਸਾਨ ਹੋਣਾ ਸੀਗਾ ਜੀ। ਚਲੋ ਵਾਹਿਗੁਰੂ ਦੀ ਕਿਰਪਾ ਬਚਤ ਰਹਿ ਗਈ ਜੀ। ਚਲੋ ਅੱਗੇ ਤੋਂ ਦੇਖਾ ਪ੍ਰਸ਼ਾਸਨ ਨੂੰ ਮਿਲਦੇ ਹਾਂ ਜੀ, ਹੁਣ ਧਿਆਨ 'ਚ ਲਿਆਉਣੇ ਆਗੇ, ਸਾਰੇ ਪਿੰਡ ਵਾਸੀ ਇਕੱਠੇ ਹੋਏ ਆਗੇ ਅਸੀਂ ਤੇ ਇਹਦੇ ਮੁੱਦੇ 'ਤੇ ਗੱਲ ਕਰਨ ਲੱਗੇ ਜੀ ਹੁਣ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਵੀ ਇਹਦੇ ਬਾਰੇ ਅੱਗੇ।
ਜਿਵੇਂ ਕਿ ਇਹ ਤੁਹਾਡੇ ਧਿਆਨ 'ਚ ਦੇਖਣ ਵਾਲੀ ਯੋਗ ਹੈ ਕਿ ਇੱਥੇ ਕੈਮਰੇ ਵੀ ਜ਼ਰੂਰੀ ਨੇ ਜੀ।
ਹਾਂਜੀ, ਕੈਮਰੇ ਵੀ ਜ਼ਰੂਰੀ ਆ ਜੀ।
ਤੇ ਹੈ ਤਾਂ ਗਲਤ ਬੰਦਿਆਂ ਦੀ ਕੰਮ ਆ ਜੀ ਇਹ।
ਹਾਂਜੀ।
ਪਿੰਡ ਦਾ ਨੁਕਸਾਨ ਕਰਨਾ ਜੀ, ਰੋਜ਼ ਚੋਰੀਆਂ ਕਰਨੀਆਂ ਜੀ। ਸੋ ਇਸ ਕਰਕੇ ਇਕੱਠ ਵੀ ਹੋਇਆ ਸਾਡੇ ਮੰਡੀ ਵਿੱਚ, ਤੁਸੀਂ ਦੇਖੀਏ ਕਿੰਨਾ ਇਕੱਠ ਹੋਇਆ ਪਿਆ ਜੀ। ਇਹ ਕਰ ਰਿਹਾ ਰਾਜਨੀਤੀ ਘਟ ਰਹੇ ਨੇ ਉੱਤੇ ਕੀ ਅੱਗੇ ਵਿਚਾਰ ਕਰੀ ਜਾਂਦੇ ਸਾਰੇ ਜਣੇ ਅੱਜ, ਤੇ ਦੂਆ ਪ੍ਰਸ਼ਾਸਨ ਨੂੰ ਮਿਲ ਰਹੇ ਅੱਜ ਤੇ ਸਾਰਾ ਕੁਝ ਲਿਖਾ ਕੇ ਆਉਣਾ ਜੀ ਅੱਜ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੇਕਰ ਮੁੱਦਾ ਕੋਈ ਘਟਨਾ ਹੁੰਦੀ?
ਹੋਇਆ ਇਹ ਕੋਈ ਸਾਰਾ ਪਿੰਡ ਵੀ ਮਰ ਸਕਦਾ।
ਹਾਂਜੀ। ਹਾਂਜੀ।
ਪਸ਼ੂ ਪਾਣੀ ਪੀਂਦੇ ਆ, ਹੋਰ ਕਰਦੇ ਸਾਰਾ।
ਚਲੋ, ਇਹ ਸੀਗੇ ਸਾਡੇ ਨਾਲ ਪਿੰਡ ਭੋਤਨਾ ਦੇ ਨਗਰ ਨਿਵਾਸੀ। ਵੀਰ ਨੇ ਵੀ ਆਪਣਾ ਪੱਖ ਦਿੱਤਾ ਕਿ ਉਹ ਸਿਰਫ ਡਿਊਟੀ ਹੈ ਉਹ ਰਾਤ ਦੇ ਗਿਆਰਾਂ ਵਜੇ ਤੱਕ ਕਰਦੇ ਨੇ। ਰਾਤ ਦੇ ਗਿਆਰਾਂ ਵਜੇ ਤੱਕ ਵੀ, ਉਸ ਤੋਂ ਬਾਅਦ ਵੀ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਘਟਨਾ ਘਟ ਸਕਦੀਆਂ ਨੇ। ਜਿਵੇਂ ਅੱਜ ਇਹਨਾਂ ਨੇ ਮੌਕੇ ਤੇ ਆ ਕੇ ਇਸ ਘਟਨਾ ਦਾ ਬਚਾਅ ਕੀਤਾ। ਜੇਕਰ ਇਹ ਇਸ ਨੂੰ ਨਾ ਦੇਖਦੇ, ਉਸੇ ਤਰ੍ਹਾਂ ਪਾਣੀ ਦੀ ਸਪਲਾਈ ਛੱਡ ਦਿੰਦੇ, ਤਾਂ ਪਿੰਡ ਭੋਤਨਿਆਂ ਦਾ ਪੂਰੇ ਪਿੰਡ ਦਾ ਕੀ ਹਸਰ ਹੁੰਦਾ, ਕੀ ਇੱਥੋਂ ਦਾ ਉਹਦਾ ਜਿਹੜਾ ਖਮਿਆਜਾ ਭੁਗਤਣਾ ਪੈਂਦਾ, ਤਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਣਾ ਸੀ। ਪਰ ਕਹਿੰਦੇ ਹੁੰਦੇ ਨੇ ਕਿ ਮਾਰਨ ਵਾਲੇ ਨੂੰ ਬਚਾਉਣ ਵਾਲਾ ਵੱਡਾ ਹੁੰਦਾ ਗਾ। ਜਿਵੇਂ ਅੱਜ ਇਹਨਾਂ ਨੇ ਆ ਕੇ ਮੌਕੇ ਤੇ ਗੌਰ ਕੀਤੀ ਆ, ਆ ਕੇ ਦੇਖਿਆ ਕਿ ਜਿਹੜੇ ਇਸ ਨਾਲ ਛੇੜਛਾੜ ਹੋਈ ਵੀ ਹੈ, ਤਾਂ ਇਹਨਾਂ ਨੇ ਪੂਰੇ ਤੁਰੰਤ ਆ ਕੇ ਲੌਸਮੈਂਟ ਕਰਾਈ ਔਰ ਪਿੰਡ ਵਾਸੀਆਂ ਨੂੰ ਇਕੱਠਾ ਕਰਕੇ ਇਸ ਦੀ ਆਵਾਜ਼ ਬੁਲੰਦ ਕੀਤੀ। ਇਸ ਵੀਰ ਲਈ ਵੀ ਇੱਕ ਸ਼ਾਬਾਸ਼ੀ ਬਣਦੀ ਹੈਗੀ ਕਿ ਜੇਕਰ ਅੱਜ ਇਹ ਥੋੜ੍ਹੀ ਜਿਹੀ ਅਣਗਹਿਲੀ ਕਰ ਜਾਂਦੇ ਤਾਂ ਪੂਰੇ ਪਿੰਡ ਦਾ ਇਸ ਨੂੰ ਜਿਹੜਾ ਖਮਿਆਜਾ ਬਹੁਤ ਬੁਰਾ ਭੁਗਤਣਾ ਪੈਣਾ ਸੀਗਾ। ਜਿਵੇਂ ਤੁਹਾਨੂੰ ਅਸੀਂ ਪਿੰਡ ਭੋਤਨਾ ਦੇ ਇਹ ਵੀਡੀਓ ਦਿਖਾਈ ਹੈ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਪਰ ਜਾਂਦੇ ਜਾਂਦੇ ਦੋਸਤੋ, ਮੈਂ ਤੁਹਾਨੂੰ ਇਹ ਕਹਿਣਾ ਬਹੁਤ ਜ਼ਰੂਰੀ ਸਮਝਦਾ, ਪਿੰਡ ਵਾਸੀਆਂ ਨੂੰ ਵੀ ਕਹਿਣਾ ਜ਼ਰੂਰੀ ਸਮਝਦਾ ਔਰ ਪ੍ਰਸ਼ਾਸਨ ਨੂੰ ਵੀ ਕਹਿਣਾ ਬਹੁਤ ਜ਼ਰੂਰੀ ਸਮਝਦਾ, ਜੇਕਰ ਇਹ ਗਿਆਰਾਂ ਵਜੇ ਤੱਕ ਡਿਊਟੀ ਕਰਦਾ ਗਾ ਤਾਂ ਉਸ ਤੋਂ ਬਾਅਦ ਵੀ ਇੱਕ ਮੁਲਾਜ਼ਮ ਚਾਹੀਦਾ ਜਿਹੜਾ ਕਿ ਚੌਵੀ ਘੰਟੇ ਇੱਥੇ ਡਿਊਟੀ ਕਰਦਾ ਹੋਵੇ, ਤਾਂ ਕਿ ਪੂਰੇ ਪਿੰਡ ਨੂੰ ਇਹੋ ਜਿਹੀਆਂ ਮੁਸ਼ਕਲਾਂ ਤੋਂ ਬਚਾਇਆ ਜਾ ਸਕੇ। ਤਾਂ ਆਪਾਂ ਕਹਿੰਦੇ ਹਾਂ ਕਿ ਜਿਵੇਂ ਤੀਆਂ ਤੋਂ ਬਾਅਦ ਕੀ ਲੂੰਗੀ ਫੂਕਣੀ ਆ, ਜਦ ਕੋਈ ਘਟਨਾ ਘਟ ਜਾਂਦੀ ਆ, ਉਦੋਂ ਬਾਅਦ ਫਿਰ ਉਹਨਾਂ ਚੀਜ਼ਾਂ ਦੇ ਪ੍ਰਬੰਧ ਕਰਨ ਦੀ ਵੀ ਕੀ ਲੋੜ ਰਹਿੰਦੀ ਹੈਗੀ। ਲੋੜ ਹੈ ਸਮੇਂ ਤੋਂ ਪਹਿਲਾਂ ਉਹ ਸਾਰੇ ਪ੍ਰਬੰਧ ਕਰਨ ਦੀ, ਇੱਥੇ ਕੈਮਰਾ ਲਗਾਉਣ ਦੀ, ਇੱਥੇ ਚੌਵੀ ਘੰਟੇ ਬੰਦੇ ਨੂੰ ਹਾਜ਼ਰ, ਜੇਕਰ ਇਹ ਗਿਆਰਾਂ ਵਜੇ ਤੱਕ ਡਿਊਟੀ ਕਰਦਾ ਤੇ ਇਹਨਾਂ ਦੇ ਵਿੱਚ ਇੱਕ ਹੋਰ ਮੁਲਾਜ਼ਮ ਰੱਖਣ ਦੀ, ਜਾਂ ਫਿਰ ਇਹਨਾਂ ਦੀ ਡਿਊਟੀ ਹੀ ਚੌਵੀ ਘੰਟੇ ਕੀਤੀ ਜਾਵੇ, ਜਿਹੜੀ ਤਨਖਾਹ ਕੀ ਇਹਨਾਂ ਦੀ ਵਧਾਈ ਜਾਵੇ। ਪੂਰੇ ਪਿੰਡ ਦੀ ਗੱਲ ਹੈ, ਪੂਰੇ ਪਿੰਡ ਦੀ। ਔਰ ਜਿਵੇਂ ਤੁਹਾਨੂੰ ਇਹਨਾਂ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਹੀ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।